ਰਾਧਾ ਸਵਾਮੀ ਨੇ ਕਿਸੇ ਵਕਤ ਇੱਕ ਤਰਕ ਉਠਾਈ ਸੀ, ਉਹਨਾਂ ਨੇ ਲਿਖਤ ਵਿੱਚ ਵੀ ਦਿੱਤੇ ਨੇ, ਥਾਂ ਥਾਂ ਤੇ ਬੋਲਦੇ ਨੇ, ਅੱਖਰ ਤੇ ਮੁਰਦਾ ਹੁੰਦੇ ਨੇ, ਤੇ ਮੁਰਦਾ ਗੁਰੂ ਨਹੀਂ ਹੋ ਸਕਦਾ, ਜੀਵਦਾ ਜਾਗਦਾ ਗੁਰੂ ਹੁੰਦਾ ਹੈ। ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ, ਅੱਜ ਰੱਖ ਰਿਹਾ ਤੁਹਾਡੇ ਸਾਹਮਣੇ। ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ, ਵਿਚਾਰੀ ਪੜ੍ਹੀ ਲਿਖੀ ਨਹੀਂ ਹੈ, ਉਸ ਦਾ ਪਤੀ ਪਰਦੇਸ ਗਿਆ ਹੈ। ਸਮਾਂ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ। ਚਿੱਠੀ ਮਿਲੀ, ਉਹ ਵਿਚਾਰੀ ਅਨਪੜ੍ਹ ਚਲੀ ਗਈ ਪੜੋਸੀ ਕੋਲ ਤੇ ਕਹਿੰਦੀ, "ਵੀਰ ਜੀ, ਇਹ ਚਿੱਠੀ ਕਿੱਥੋਂ ਆਈ ਹੈ? ਪੜ੍ਹ ਕੇ ਸੁਣਾਓ।" ਸੰਬੰਧਿਤ ਅਲਫਾਜ਼ ਵੀ ਪੜ੍ਹਦਾ ਹੈ, ਮੇਰੀ ਪਿਆਰੀ ਪਤਨੀ। ਉਹ ਪੜ੍ਹਦਾ ਹੈ ਤੇ ਪਤਨੀ ਹੁੰਗਾਰਾ ਭਰੀ ਜਾਂਦੀ ਹੈ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਅਗਰ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਇਹ ਤੇ ਧੋਖਾ ਹੈ। ਮੈਂ ਕਿਹਾ, ਤੁਸੀਂ ਧੋਖਾ ਪਏ ਕਰਦੇ ਹੋ। ਰਾਧਾ ਸਵਾਮੀ ਨੇ ਕਿਸੇ ਵਕਤ ਇੱਕ ਤਰਕ ਉਠਾਈ ਸੀ, ਉਹਨਾਂ ਨੇ ਲਿਖਤ ਵਿੱਚ ਵੀ ਦਿੱਤੇ ਨੇ, ਥਾਂ ਥਾਂ ਤੇ ਬੋਲਦੇ ਨੇ, ਅੱਖਰ ਤੇ ਮੁਰਦਾ ਹੁੰਦੇ ਨੇ, ਤੇ ਮੁਰਦਾ ਗੁਰੂ ਨਹੀਂ ਹੋ ਸਕਦਾ, ਜੀਵਦਾ ਜਾਗਦਾ ਗੁਰੂ ਹੁੰਦਾ ਹੈ। ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ, ਅੱਜ ਰੱਖ ਰਿਹਾ ਤੁਹਾਡੇ ਸਾਹਮਣੇ। ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ, ਵਿਚਾਰੀ ਪੜ੍ਹੀ ਲਿਖੀ ਨਹੀਂ ਹੈ, ਉਸ ਦਾ ਪਤੀ ਪਰਦੇਸ ਗਿਆ ਹੈ। ਸਮਾਂ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ। ਚਿੱਠੀ ਮਿਲੀ, ਉਹ ਵਿਚਾਰੀ ਅਨਪੜ੍ਹ ਚਲੀ ਗਈ ਪੜੋਸੀ ਕੋਲ ਤੇ ਕਹਿੰਦੀ, "ਵੀਰ ਜੀ, ਇਹ ਚਿੱਠੀ ਕਿੱਥੋਂ ਆਈ ਹੈ? ਪੜ੍ਹ ਕੇ ਸੁਣਾਓ।" ਸੰਬੰਧਿਤ ਅਲਫਾਜ਼ ਵੀ ਪੜ੍ਹਦਾ ਹੈ, ਮੇਰੀ ਪਿਆਰੀ ਪਤਨੀ। ਉਹ ਪੜ੍ਹਦਾ ਹੈ ਤੇ ਪਤਨੀ ਹੁੰਗਾਰਾ ਭਰੀ ਜਾਂਦੀ ਹੈ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਅਗਰ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਇਹ ਤੇ ਧੋਖਾ ਹੈ। ਮੈਂ ਕਿਹਾ, ਤੁਸੀਂ ਧੋਖਾ ਪਏ ਕਰਦੇ ਹੋ।